ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਆ ਹਨਾ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵੈਗਰੂ ਨੇ ਜਖਮਾਂ ਤੇ ਇੱਕ ਆਪਾ ਕਹਿ ਸਕਦੇ ਮਲਮ ਲਾਈ ਹੈ ਇੱਕ ਛੋਟੀ ਜਿਹੀ ਅਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ ਇਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ ਤੇ ਬਿਨਾਂ ਹਾਦਸ ਤੋਂ ਥੋੜਾ ਜਿਹਾ ਇੰਨੇ ਵੱਡੇ ਇਨਸੀਡੈਂਟ ਤੋਂ ਬਕਰੋ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਵਿਜ਼ੀ ਰੱਖਿਆ ਪ੍ਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸ ਨਾ ਕਿਸੇ ਤਰ੍ਹਾਂ ਕੋਈ ਰਸਤਾ ਦਿਖਾਓ ਹਨਾ ਤਾਂ ਵਾਹਿਗੁਰੂ ਨੇ ਮਿਹਰ ਕੀਤੀ ਪਰ ਮੈਂ ਤੁਹਾਡੇ ਮਾਧਮੇ ਦੇ ਨਾਲ ਸਾਰੀ ਆਵਾਮ ਦਾ ਵਿਸ਼ਵ ਪਰਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੰਨੀ ਗੁਰੂ ਘਰਾਂ 'ਚ ਜਾ ਜਾ ਕੇ ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ ਸ਼ੋਦੀਪ ਸਿੱਧੂ ਦੇ ਦਾਰਾ ਹੋਂ ਆਉਂਦੀਆਂ ਮੰਨਤਾ ਬੰਨੀ ਆ ਸਾਰਿਆਂ ਨੇ ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕਲਾਪਨ ਬਹੁਤ ਵੱਡੀ ਦਾਤ ਦਿੱਤੀ ਹੈ ਸਾਰੇ ਸੰਸਾਰ ਦੇ ਵਾਸੀਆਂ ਦਾ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਦਾ ਖਲਾਤ ਠੀਕ ਨੇ ਮਾਤਾ ਜੀ ਬੱਚੇ ਦੇ ਬੱਚਾ ਕਿਵੇਂ ਠੀਕ ਹੈ ਸਾਰੇ ਨੰਬਰਸ ਨਹੀਂ ਮਾਤਾ ਜੀ ਮਾਤਾ ਜੀ ਠੀਕ ਨੇ ਤੰਦਰੁਸਤ ਨੇ ਹਾਂ ਬਿਲਕੁਲ ਠੀਕ ਨੇ ਆਪਰੇਟ ਹੋਇਆ ਕਰਕੇ ਥੋੜਾ ਦੋ ਚਾਰ ਦਿਨ ਰਿਕਵਰ ਹੋਣ ਚਾ ਲੱਗੇ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਹੈ ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ ਵਾਹ ਬਾਈਕ ਰੁਕੇ ਮੇਰ ਕਰੇ ਕੱਲ ਹੀ ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ ਕਿਵੇਂ ਦੇਖਦੇ ਹੋ ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ ਖੁਸ਼ੀਆਂ ਨਾਲ ਹੀ ਸੀਗਾ ਵੈਸੇ ਮੇਰਾ ਜਿਹੜਾ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪ੍ਰਮਾਤਮਾ ਦੇ ਕਯਾ ਮੈਂ ਜਸਰ ਨਮਾਉਣ ਤੋਂ ਲਾਵਾ ਹੈ ਨਾ ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ ਹਨਾ ਵੀ ਆਪਾਂ ਇੰਨਾ ਜਿਆਦੇ ਪਰੰਤੂ ਫਿਰ ਵੀ ਲੋਕਾਂ ਨੇ ਐਕਸਾਈਟਮੈਂਟ ਹੈ ਉਹ ਕਨੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ ਮੈਨੂੰ ਇਸ ਵੀ ਜਿੰਨਾ ਆਪਾਂ ਡਿਸਪਨਚ ਰਹਿ ਕੇ ਜਿੰਨਾ ਘਟ ਤੋਂ ਘਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ ਪਰੰਤੂ ਥੋੜਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਮੈਂ ਥੋੜਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹਾਂ ਆ ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਪੰਗੜਾ ਹਨਾ ਆ ਉਹਨਾਂ ਦੇ ਮਨ ਜੇ ਮੈਂ ਵੀ ਕੋਈ ਖੁਸ਼ੀ ਪ੍ਰਗਟ ਕਰ ਸਕਦਾ ਸੀ ਹਰੇਕ ਦਾ ਆਪਣਾ ਮਨ ਹੁੰਦਾ ਤਾਂ ਉਹਨਾਂ ਨੇ ਕੀਤੀ ਵਧੀਆ ਲੱਗਿਆ ਸਾਰਿਆਂ ਨੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਫਪਾਉ ਤਾਂ ਬਚਨ ਵਾਸਤੇ ਜਿਹੜੇ ਲੋਕ ਸੋਸ਼ਲ ਮੀਡੀਆ 'ਚ ਫਪਾਉ ਬੰਦੇ ਨਹੀਂਗੇ ਮੈਂ ਹਾਂ ਮੈਂ ਦੇਖੋ ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਗਿਆ ਸਾਰਾ ਕਿਉਂਕਿ ਪੱਤਰਕਾਰ ਦਾ ਕਾਫੀ ਡੈਰਾ ਹੁੰਦਾ ਨੌਲੇਜ ਹੁੰਦੀ ਹੈ ਉਹ ਕਦੇ ਇੰਨਾ ਨੀਮਾ ਨਹੀਂ ਡਿਗਦਾ ਕਦੇ ਵੀ ਪਰੰਤੂ ਜਿਵੇਂ ਸੋਸ਼ਲ ਮੀਡੀਆ ਦੇ ਖਬਰਾਂ ਲਾਈਆਂ ਨੇ ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ ਬਾ ਮਨ ਲ ਤੁਸੀਂ ਖਬਰ ਦਾ ਟਾਈਟਲ ਤਾਂ ਇਦਾਂ ਦਾ ਦਿਓ ਨਾ ਕਿ ਤੋਂ ਜ਼ਿੰਦਗੀ ਦੀ ਆਸ ਬਣੇ ਤੁਸੀਂ ਮਨ ਲ ਇੰਨੀ ਡਿਮੋਰ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ ਕਿੰਨੇ ਲੋਕ ਪਿਆਰ ਕਰਦੇ ਨੇ ਸ਼ੋਦੀਪ ਹਣਾ ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫਲਾਉਂਦੇ ਕਿ ਹੈ ਨਹੀਂ ਨਾ ਜੇ ਕਿ ਲਿਨਿਵੈਸਰੀ ਹੋਵੇ ਪਰ ਫਿਰ ਵੀ ਕਹਿੰਦਾ ਮੈਂ ਇਦਾਂ ਦੀ ਖਬਰਾਂ ਸੁਣਾਈ ਜਾਂ ਨਾ ਸਾਡੇ ਸੀਐਮ ਦੀ ਫੋਟੋ ਲਾ ਕੇ ਮਾਤਾ ਜਾਏਗੀ ਜੇਲ੍ਹ ਪਹੀ ਕਿਉਂ ਕੀ ਕਰਤਾ ਉਹਨੇ ਮਤਲਬ ਐਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ ਮਤਲਬ ਆਪਾਂ ਚੌਥੇ ਥਾਂਵਾਂ ਵੱਜੋ ਜਾਣੇ ਜਾਂਦੇ ਆ ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ ਨਾ ਕਿ ਉੱਥੇ ਆਪਾਂ ਹਵਾਵਾ ਫਲਾ ਕੇ ਕੋਈ ਨਾ ਕੋਈ ਛੁੱਟੀ ਕੋ ਤੱਕ ਛੁੱਟੀ ਕੋ ਤੱਕ ਮਿਲ ਛੁੱਟੀ ਮਾਦੀ ਨੂੰ ਕੋ ਤੱਕ ਮਿਲ ਛੁੱਟੀ ਬੇਟਾ ਮੇ ਵੀ 4-5 ਦਿਨ ਤਾਂ ਲੱਗੀ ਜਾਂਦੀ ਹੈ